ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਅੱਛਾ।
ਤਾਂ ਤੁਸੀਂ ਜਿੱਦਾਂ ਮੈਨੂੰ ਪਹਿਲਾਂ ਸਪੋਰਟ ਕਰਦੇ ਸੀ, ਪਿੰਡ ਪਿਆਰ ਕਰਦੇ ਸੀ, ਤਾਂ ਉੱਦਾਂ ਹੀ ਤੁਸੀਂ ਆਪਣਾ ਆਉਣ ਵਾਲੇ ਵਲੌਗਾਂ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਜੇ ਬੰਦੇ ਦੇ ਢਿੱਡ 'ਚ ਗੈਸ ਬਣੀ ਵੀ ਹੋਵੇ ਜੀ, ਜੇ ਉਹ ਪਾਸ ਹੋ ਜਾਵੇ, ਇਹਦਾ ਮਤਲਬ ਇਹ ਥੋੜ੍ਹਾ ਵੀ ਸਾਰਾ ਟੱਬਰ ਹੱਸਣ ਲੱਗ ਜਾਊਗਾ। ਸਾਰੇ ਦੰਦ ਲੱਗੇ ਪਏ ਕੱਢਣ, ਇਹਨੂੰ ਤਾਂ ਸਾਹ ਵੀ ਨਹੀਂ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਆਹ ਦੇਖ ਲਓ ਵੀ ਸਿਆਣੇ ਵਿਆਣੇ ਹੈਗੇ ਹੋ ਹਨਾ ਤੁਸੀਂ ਦਾੜੀਆਂ ਵਾਲੇ, ਵੀ ਹੁਣ ਤੁਹਾਨੂੰ ਕੋਈ ਸਮਝਾਊਗਾ? ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ। ਬਸ ਬੋਲੀ ਚੱਲੋ, ਲਾ ਦਿਓ ਸ਼ਰਮ ਜਿਹੜੀ ਹਲੇ ਰਹਿ ਗਈ ਮਾੜੀ ਮੋਟੀ ਉਹ ਵੀ। ਉਹ ਤਾਂ ਚੱਲ ਜਵਾਕ ਆ, ਉਹਨੂੰ ਤਾਂ ਕਹਿਣਾ ਹੀ ਕੀ ਆ। ਵੀ ਤੁਸੀਂ ਸਿਆਣੇ ਵਿਆਣੇ ਹੈਗੇ ਹੋ, ਪਹਿਲਾਂ ਤਾਂ ਅੱਧਾ ਘੰਟਾ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੇ ਹੋ, ਫਿਰ ਅੱਧਾ ਘੰਟਾ ਸਾਰੀ ਦੁਨੀਆ ਦੀ ਸੁੱਖ ਮੰਗੀ ਜਾਂਦੇ ਹੋ, ਤੇ ਆ ਤੁਸੀਂ ਕੀ ਗੰਦ ਫੈਲਾਈ ਜਾਂਦੇ ਹੋ ਸੋਸ਼ਲ ਮੀਡੀਆ ਤੇ। ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ। ਸਿਆਣੇ ਵਿਆਣੇ ਦਾੜਿਆਂ ਵਾਲੇ ਹੋ, ਆ ਕੀ ਖੱਚਰਾਂ ਵਾਂਗੂ ਦੰਦ ਕੱਢਿਆ ਤੇ ਕੀ ਇਹ ਗੱਲ ਆ? ਇਹ ਵੀ ਗੱਲ ਕਰਨੀ ਜ਼ਰੂਰੀ ਸੀਗੀ ਹੁਣ? ਬਸ ਹੋਰ ਕੋਈ ਕੰਟੈਂਟ ਮੁੱਕ ਗਿਆ, ਹੁਣ ਤੁਸੀਂ ਇਹਦੇ ਤੇ ਵੀਡੀਓ ਬਣਾਇਆ ਕਰੋਗੇ? ਠੀਕ ਹੈ, ਕੋਈ ਘਰੇ ਗੱਲ ਹੱਸਣ ਵਾਲੀ ਹੋ ਗਈ, ਹੱਸ ਲਏ ਹਨਾ, ਚਲੋ ਉਹ ਅਲੱਗ ਗੱਲ ਆ, ਪਰ ਸੋਸ਼ਲ ਮੀਡੀਆ ਤੇ ਕਿਉਂ ਚੜਾ ਦਿੰਦੇ ਹੁੰਦੇ ਹੋ ਹਰੇਕ ਗੱਲ? ਤੁਹਾਨੂੰ ਅਕਲ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ?
Control. Control, Uday.
ਕਦੇ ਤਾਂ ਗੈਸ ਛੱਡਦਾ, ਕਦੇ ਛਿੱਕ ਮਾਰਦਾ, ਕਦੇ ਗੈਸ ਛੱਡਦਾ।
ਠੀਕ।
ਕਦੇ ਤਾਂ ਗੈਸ ਛੱਡਦਾ, ਕਦੇ ਛਿੱਕ ਮਾਰਦਾ, ਕਦੇ ਗੈਸ ਛੱਡਦਾ।
ਠੀਕ ਠੀਕ ਹੈ, ਇੱਕ ਕਹਿੰਦੇ ਇੱਕ ਕਿੱਕਣਾ ਕਹਾਵਤ ਆ, ਛਿੱਕ, ਖੰਘ ਤੇ ਇੱਕ ਗੈਸ, ਪਤਾ ਨਹੀਂ ਪੱਦ, ਇਹ ਸ਼ਿੰਗਾਰ ਹੁੰਦਾ ਬੰਦੇ ਦਾ ਇਹ ਸਾਰਾ ਕੁਝ। ਕਾਹਦੇ ਹੱਥ ਦਾ ਉਹ ਇਹ ਤਾਂ ਚੱਲੀ ਜਾਣਾ ਫਿਰ। ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਆ ਹੋ ਗਿਆ?
ਲੈ ਦੱਸ, ਜੇ ਹੈ ਏਡਾ ਸ਼ਿੰਗਾਰ ਹੈ ਤਾਂ ਆਪਦੇ ਕੋਲੇ ਰੱਖੋ ਸਾਰੇ ਜਾਣੇ, ਸਾਰਾ ਟੱਬਰ ਆਪਦੇ ਮੂੰਹ ਤੇ ਲਾ ਲਓ ਸ਼ਿੰਗਾਰ ਨੂੰ। ਦੱਸ, ਹੁਣ ਇਹਦਾ ਵੀ ਲੈਕਚਰ ਦਿਓਗੇ? ਆਹ ਗੱਲਾਂ ਤਾਂ ਸਾਰੀ ਦੁਨੀਆ ਨੂੰ ਪਤਾ। ਇਹ ਕਿਹੜਾ ਆਇਆ ਵੀ ਕੋਈ ਇਹੋ ਜਿਹੀ ਗੱਲ ਜਿਹੜੀ ਤੁਸੀਂ ਪਹਿਲੀ ਵਾਰੀ ਕਰ ਰਹੇ ਹੋਗੇ? ਕਿ ਤੁਹਾਨੂੰ ਇਹ ਵਹਿਮ ਹੈ ਵੀ ਇਕੱਲੇ ਤੁਸੀਂ ਸਿਆਣੇ ਹੋ, ਬਾਕੀ ਦੁਨੀਆ ਨੂੰ ਕਾਹਨੂੰ? ਅੱਜ ਅਸੀਂ ਦੱਸਾਂਗੇ ਇਹ ਚੀਜ਼ਾਂ ਤਾਂ। ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ, ਸਿਆਣੇ ਵਿਆਣੇ ਹੈਗੇ ਹੋ ਤੁਸੀਂ, ਇਹੋ ਜਿਹੀਆਂ ਗੱਲਾਂ ਕਰਦੇ ਸੋਹਣੇ ਲੱਗਦੇ ਹੋ? ਆਹ ਦੇਖ ਲਓ, ਸਿੱਖ ਲਓ ਕੀ ਸਿਖਾ ਰਹੇ ਹੈਗੇ ਇਹ। ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਇਹ ਇਹਨਾਂ ਦਾ ਡੇਲੀ ਵਲੌਗ ਆ। ਸਾਨੂੰ ਇਹ ਲੱਗਦਾ ਸੀ ਵੀ ਇਕੱਲੀ ਜੈਸਮੀਨ ਹੀ ਬਦ ਦਿਮਾਗ ਆ, ਪਰ ਹੁਣ ਪਤਾ ਲੱਗਿਆ ਵੀ ਤੁਸੀਂ ਸਾਰਾ ਟੱਬਰ ਹੀ ਇੱਕੋ ਜਿਹੇ ਹੋ। ਉਹ ਕਿੱਥੋਂ ਵਧੀਆ ਨਿਕਲੂਗੀ? ਸਿੱਖਿਆ ਤਾਂ ਉਹਨੇ ਫਿਰ ਇਸ ਘਰ 'ਚ ਹੀ ਲਈ ਹੋਊਗੀ ਨਾ।
ਜਾਂ ਹੋਰ ਛੱਡਦੀ।
ਕਿਆ ਹੋ ਗਿਆ ਤਾਂ?
ਨਹੀਂ, ਪੱਦ ਛਿੱਕ ਤੇ ਢਕਾਰ ਤਿੰਨੋਂ ਬੰਦੇ ਦੇ ਸ਼ਿੰਗਾਰ।
ਦੱਸ ਤਾਂ, ਹੈਂ? ਹਾਂ, ਇਹ ਆਉਣੇ ਚਾਹੀਦੇ ਆ।
ਹਾਂ।
ਇਹ ਆਉਣੇ ਚਾਹੀਦੇ, ਜੇ ਨਾ ਆਵੇ ਨਾ।
ਉਹ ਤੂੰ ਕਹਿੰਦੇ ਆ ਤੈਨੂੰ ਪੁੱਛ।
ਤੂੰ ਕਾਹਦੇ ਹੱਥ ਤੈਨੂੰ ਕਿਆ ਹੋ ਗਿਆ ਤਾਂ? ਹੈਂ? ਨਿੱਕਰ ਫਟ ਗਈ ਤੀ। ਉਹ ਸਤਿ ਸ੍ਰੀ ਅਕਾਲ ਤਾਂ ਬੁਲਾਤੀ, ਨਿੱਕਰ ਫਟ ਗਈ ਤੀ, ਕਿਆ ਹੋ ਗਿਆ ਤਾਂ?
ਸੱਚੀ ਗੱਲ ਬਾਤੀ।
ਹੈਂ? ਕਿਆ ਹੋਇਆ ਤਾਂ ਫਿਰ?
ਬਸ ਕੇ ਮੈਂ ਦੱਸਣਾ ਕਿ
ਇਹਨੂੰ ਨਹੀਂ ਪਤਾ ਕੀ ਹੋਇਆ।
ਨਾ ਜਵਾਕ ਨੇ ਹੁਣ ਕੀ ਦੱਸਣਾ ਵੀ ਕੀ ਹੋ ਗਿਆ ਸੀ। ਉਹ ਵੀ ਵਿਚਾਰਾ ਪਰੇ ਮੂੰਹ ਕਰ ਕਰਕੇ ਨਾ ਗੱਲ ਟਾਲੀ ਜਾਂਦਾ ਵੀ ਸ਼ਾਇਦ ਕਿਸੇ ਤਰੀਕੇ ਨਾਲ ਗੱਲ ਟਲ ਜੇ, ਪਰ ਨਹੀਂ, ਇਹ ਕਿੱਥੇ, ਇਹਨਾਂ ਨੂੰ ਤਾਂ ਟੌਪਿਕ ਮਸਾਂ ਮਿਲਿਆ ਅੱਜ ਇਸ ਤੇ ਗੱਲ ਕਰਨ ਦਾ। ਇਹ ਤਾਂ ਐਂ ਲੱਗਦਾ ਜਿਵੇਂ ਮੀਨੂ ਸੀਰ ਵਾਲਾ ਕੰਮ ਹੋ ਗਿਆ ਹੁੰਦਾ ਇਹਨਾਂ ਨਾਲ, ਹਨਾ, ਵੀ ਜਿਵੇਂ ਇਹਨਾਂ ਦਾ ਤਾਂ ਬੰਨ ਹੀ ਅੱਜ ਖੁੱਲਿਆ ਹੁੰਦਾ। ਐਂ ਵੀਡੀਓ ਬਣਾ ਕੇ ਨਾ ਤੇ ਯਾਦਗਾਰ ਰੱਖਿਆ ਇਸ ਚੀਜ਼ ਨੂੰ। ਵਿਚਾਲੇ ਬਿਠਾ ਕੇ ਟੇਬਲ ਦੇ ਤੇ ਸਾਰਾ ਟੱਬਰ ਆਸੇ-ਪਾਸੇ ਬੈਠਾ ਵੀ ਜਿਵੇਂ ਉਹ ਨਾ ਕੋਈ ਪ੍ਰਵਚਨ ਕਰੀ ਜਾਂਦਾ ਹੁੰਦਾ ਤੇ ਬਾਅਦ ਚ ਉਹ ਪ੍ਰਸ਼ਾਦ ਵੰਡੂਗਾ।
ਉਹਦਾ ਗੱਲ ਗੋਲ ਮੋਲ ਜੀ ਹੋ ਗਈ ਜੀ। ਗੋਲ ਮੋਲ ਤਾਂ ਚਲੋ ਹੁਣ ਕਿਆ ਕਹਿਣੀ, ਮਤਲਬ ਐਂ ਵੀ ਦੇਖੋ ਜੀ, ਮੇਰੇ ਹਾਲਤ ਦੇਖੋ ਪਹਿਲਾਂ ਤਾਂ। ਥੱਲੇ ਮੈਨੂੰ ਡੰਗਰਾਂ ਨੂੰ ਕੱਖ ਪਾਉਣੇ ਔਖੇ ਕਰਤੇ ਇਹਨਾਂ ਨੇ, ਹੈਂ, ਵੀ ਛੇਤੀ ਆ ਜਾਓ ਉੱਪਰ ਨੂੰ, ਛੇਤੀ ਆ ਜਾਓ, ਇੱਕ ਮੀਟਿੰਗ ਕਰਨੀ ਆ, ਮੀਟਿੰਗ ਕਰਨੀ ਆ, ਮੀਟਿੰਗ
ਦੇਖ ਕੰਮ ਛੜਾਤਾ। ਮੈਨੂੰ ਪਤਾ ਕਿਆ ਕਹਿੰਦੀਆਂ।
ਲਓ ਦੇਖ ਲਓ, ਜੱਜ ਨੂੰ ਨਾ ਇੰਨੀ ਛੇਤੀ ਇਸ ਟੌਪਿਕ ਵਾਸਤੇ ਬੁਲਾਈ ਜਾਂਦੇ ਸੀ ਵੀ ਇਹ ਤਿੰਨ ਚੀਜ਼ਾਂ ਦੇ ਉੱਪਰ ਆਪਾਂ ਡਿਸਕਸ਼ਨ ਕਰਨੀ ਆ ਅੱਜ। ਕਮਾਲ ਦੀ ਗੱਲ ਹੈ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਬੋਲੀ ਜਾਂਦੇ, ਕੀ ਵੀਡੀਓ ਬਣਾਈ ਜਾਂਦੇ, ਕੀ ਲੋਕ ਸੋਚਣਗੇ ਸਾਡੇ ਬਾਰੇ। ਕੋਈ ਇਹਨਾਂ ਨੂੰ ਸੰਗ ਸ਼ਰਮ ਨਹੀਂ ਹੈਗੀ, ਬਸ ਜੋ ਮੂੰਹ 'ਚ ਆ ਗਿਆ ਬੋਲਤਾ ਤੇ ਵੀਡੀਓ ਪਾਤੀ। ਵੀ ਦੱਸ ਆ ਕਿਹੜੇ ਤਿੰਨ ਚੀਜ਼ਾਂ ਸੀ ਜਿਨ੍ਹਾਂ ਤੇ ਇਹਨਾਂ ਨੇ ਡਿਸਕਸ਼ਨ ਕਰਕੇ ਤੇ ਵੀਡੀਓ ਬਣਾਉਣੀ ਸੀ? ਇਹ ਤਾਂ ਕਿ ਸਾਡੀਆਂ ਤਿੰਨੇ ਚੀਜ਼ਾਂ ਸ਼ਿੰਗਾਰ ਨੇ। ਵੀ ਜੇ ਸ਼ਿੰਗਾਰ ਹੈ ਤਾਂ ਘਰ ਨੂੰ ਰੰਗ ਕਰਾਓ ਹੀ ਨਾ, ਇਹ ਸ਼ਿੰਗਾਰ ਹੀ ਟੰਗ ਦੋ ਘਰ ਤੇ। ਐਂ ਕਰ, ਜੇ ਜ਼ਿਆਦਾ ਸ਼ਿੰਗਾਰ ਲਿਆਉਣਾ ਨਾ, ਮੂਲੀ ਵਾਲੇ ਪਰੌਂਠੇ ਵੱਧ ਖਾ ਲਿਆ ਕਰ।
Excuse me, please stop it.
ਨਹੀਂ ਨਹੀਂ ਅੰਕਲ ਜੀ, ਅਸੀਂ ਸਟਾਪ ਕਿਉਂ ਕਰੀਏ? ਉਹ ਤਾਂ ਅਸੀਂ ਤਾਂ ਰਾਏ ਦਿੱਤੀ ਹੈਗੀ ਵੀ ਮੂਲੀ ਵਾਲੇ ਪਰੌਂਠੇ ਜ਼ਿਆਦਾ ਖਾ ਲਿਆ ਕਰੋ, ਫੇਰ ਸ਼ਿੰਗਾਰ ਵੱਧ ਆਊਗਾ।
ਦਿਲੋਂ ਕਾਲਿਆ ਵੇ, ਤੇਰੇ ਜਿਹੀ ਪੱਥਰ ਮੈਂ ਵੀ ਹੋ ਗਈ। ਮੂਸੇ ਵਾਲਿਆ ਵੇ, ਮੂਸੇ ਵਾਲਿਆ ਵੇ, ਤੇਰੇ ਹੀ ਰੰਗਾਂ ਵਿੱਚ ਰੰਗੀਆਂ। ਤੈਥੋਂ ਦੂਰ ਹੋ ਕੇ, ਤੈਥੋਂ ਦੂਰ ਹੋ ਕੇ ਵੇ ਮੈਂ ਚੰਗੀ ਆਂ, ਤੈਥੋਂ ਦੂਰ ਹੋ ਕੇ, ਤੈਥੋਂ ਦੂਰ ਹੋ ਕੇ।
ਆ ਤੁਸੀਂ ਮੁਸ਼ਕੀ ਦਾ ਸੈਂਸ ਆਫ ਹਿਊਮਰ ਦੇਖ ਲਓ। ਜਦੋਂ ਆਪਾਂ ਕੋਈ ਵੀ ਵੀਡੀਓ ਜਾਂ ਫੋਟੋ ਪੋਸਟ ਕਰਦੇ ਹਾਂ ਤਾਂ ਗਾਣਾ ਉਸ ਤਰੀਕੇ ਦਾ ਲਾਉਣੇ ਹੁੰਦੇ ਆ, ਹਨਾ, ਤਾਂ ਕਿ ਵੀਡੀਓ ਜਾਂ ਪੋਸਟ ਦੇ ਉੱਪਰ ਉਹਨੂੰ ਢੁਕਦਾ ਹੋਵੇ, ਤੁਹਾਡੇ ਦਿਲ ਦੀ ਫੀਲਿੰਗ ਹੁੰਦੀ ਹੈਗੀ ਉਹ। ਪਰ ਆ ਮੁਸ਼ਕੀ ਦੇਖ ਲਓ, ਆਵਦੇ ਪਿਓ ਦੀ ਉਹ ਤੇ ਫੋਟੋ ਤੇ ਕਿੱਦਾਂ ਦੀਆਂ ਗਾਣੇ ਲਾਈ ਜਾਂਦੀ ਆ। ਵੀ ਦੱਸ ਸੋਹਣੇ ਲੱਗਦੇ ਆ ਇਹ ਗਾਣੇ? ਚੰਗੀ ਲੱਗਦੀ ਆ ਤੂੰ ਇਹੋ ਜਿਹੇ ਗਾਣੇ ਗਾਉਂਦੀ? ਵੀ ਤੂੰ ਇੰਨੀ ਨਾ ਸਮਝ ਆ ਵੀ ਤੈਨੂੰ ਇਹੀ ਨਹੀਂ ਪਤਾ ਹੈਗਾ ਇਹ ਗਾਣੇ ਦਾ ਮਤਲਬ ਕੀ ਹੈਗਾ? ਚੰਗਾ ਲੱਗਦਾ ਇਹੋ ਜਿਹਾ ਕੁਛ ਕਰਦੀ? ਉਧਰੋਂ YouTube ਤੇ, ਉਧਰੋਂ ਇੰਸਟਾ ਤੇ ਭੈਣ ਜੀ ਰੀਲਾਂ ਤੇ ਰੀਲਾਂ ਪਾਈ ਜਾਂਦੀ ਹੈਗੀ। ਸਮਝ ਤੋਂ ਬਾਹਰ ਹੀ ਹੈ ਕਹਾਣੀ ਇਹਦੀ ਤਾਂ। ਜਦੋਂ ਇਹਨੂੰ comment ਬਾਕਸ ਵਿੱਚ ਗਾਲਾਂ ਪਈਆਂ, ਫੇਰ ਭੈਣ ਜੀ ਸਾਰੇ comment ਹੀ ਡਿਸੇਬਲ ਕਰ ਗਈ। ਕਹਿੰਦੀ ਚੱਕੋ, ਹਮ ਤੋ ਯਹੀ ਕਰੇਂਗੇ, ਤੁਸੀਂ ਜੋ ਮਰਜ਼ੀ ਕਰੀ ਜਾਓ। ਇਹਦਾ ਮਤਲਬ ਇਹੀ ਹੈ ਵੀ ਲੋਕ ਕੁੱਤੇ ਆ, ਭੌਂਕੀ ਜਾਣਗੇ, ਵੀ ਸਾਡੀ ਸਿਹਤ ਤੇ ਕਿਹੜਾ ਕੋਈ ਅਸਰ ਹੋਣਾਗਾ। ਇਹ ਪੂਰੀ ਕਲਿੱਪ ਮੈਂ ਤਾਂ ਨਹੀਂ ਚਲਾਈ ਕਿਉਂਕਿ ਇਹਦੇ ਵਿੱਚ ਬਲੱਡ ਵਗੈਰਾ ਸੀਗਾ, ਹਨਾ, ਤੋ ਸੋ ਆਪਾਂ ਨਹੀਂ ਚਲਾ ਸਕਦੇ ਹੁੰਦੇ ਇਦਾਂ ਦੀ ਕਲਿੱਪ। ਜੇ ਹੈਡੀ ਅਣਖ ਵਾਲੀ ਹੁੰਦੀ ਨਾ ਤਾਂ ਆਹ ਕੰਮ ਹੁੰਦਾ ਹੀ ਨਹੀਂ ਸੀ। ਉਦੋਂ ਤਾਂ ਵਿਆਹ ਤੇ ਵਿਆਹ ਕਰਾਈ ਗਈ ਤੇ ਹੁਣ ਦਾਦੇ ਦਾ ਪਤਾ ਭਾਲਦੀ ਆ। ਵੀ ਹੁਣ ਲੋਕ ਐਡੇ ਹੀ ਵਿਹਲੇ ਜਿਹੜੇ ਤੈਨੂੰ ਤੇਰੇ ਦਾਦੇ ਦਾ ਪਤਾ ਕਰਕੇ ਦੇਣ? ਪਹਿਲਾਂ ਪਿਓ ਤਾਂ ਆਪਦਾ ਮਰਵਾ ਲਿਆ, ਤੈਨੂੰ ਕਿਹੜਾ ਕੋਈ ਸੰਗ ਸ਼ਰਮ ਹੈਗੀ? ਤੀਜੇ ਦਿਨ ਚੂੜਾ ਬਦਲ ਲੈਨੀ ਆ, ਪੂਜਾ ਸੰਘਾ ਵਾਲਾ ਹਾਲ ਹੋਇਆ ਪਿਆ ਤੇਰਾ ਵੀ।
ਤਾਂ ਫਿਰ ਮੈਂ ਸੋ ਗਈ ਰਾਤ, ਤਾਂ ਹੁਣ ਉੱਠੀ ਹਾਂ, ਮਾਰਨਿੰਗ ਦਾ ਟਾਈਮ ਹੈ, ਮੈਂ ਸੋਚਿਆ ਕਿ ਆਪਣਾ ਵਲੌਗ ਵੀ ਸਟਾਰਟ ਕਰ ਹੀ ਲਵਾਂ। ਸੋ ਗਾਇਸ, ਚਾਹ ਪੀਣੀ ਹੈ, ਚਾਹ ਆ ਰਹੀ ਹੈ। ਤਾਂ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਰੂਮ ਦੀ ਸਫਾਈ। ਤਾਂ ਕੱਪੜੇ ਨੇ ਮੇਰੇ, ਕੁਝ ਕੱਪੜੇ ਵਾਸ਼ ਕਰਨੇ ਆ। Then guys, ਬਾਹਰ ਆਪਣਾ ਟਾਈਮ ਤਕਰੀਬਨ ਹੁਣ ਹੋ ਗਿਆ ਆ 9 ਵੱਜ ਗਏ ਆ ਤਕਰੀਬਨ ਤੇ ਮੈਂ ਹੁਣ ਉੱਠੀ ਹਾਂ। ਕੁਛ ਵਾਸ਼ ਕਰਨ ਵਾਲੇ ਕੱਪੜੇ ਵਾਸ਼ ਕਰਨੇ ਨੇ। ਤਾਂ ਬਾਹਰ ਦਾ ਵਿਊ ਦੇਖ ਸਕਦੇ ਹੋ, ਕਾਫੀ ਸਾਰੀ ਧੁੱਪ ਆ ਗਈ ਹੈ।
ਬਸ ਆ ਲਵਪ੍ਰੀਤ ਕੋਲੋਂ ਵੀ ਹੁਣ ਸਮਝ ਆਈ ਵੀ ਤੂੰ ਕਿਉਂ ਭੱਜੀ ਆ। ਉੱਥੇ ਤੈਨੂੰ ਆਪ ਨੂੰ ਚਾਹ ਬਣਾਉਣੀ ਪੈਂਦੀ ਹੋਊਗੀ, ਇੱਥੇ ਆਉਂਦੀਆਂ ਨਾ ਚਾਹਾਂ ਬਣ ਬਣ ਕੇ। ਪਰ ਇਹ ਹਿਸਾਬ ਲਾ ਲਈ ਵੀ ਇਹ ਬਾਹਲੇ ਦਿਨ ਨਹੀਂ ਆਉਂਦੀਆਂ ਹੈਗੀਆਂ, ਐਂਡ ਤੇ ਤਾਂ ਆਪ ਨੂੰ ਹੀ ਕਰਨਾ ਪੈਣਾ। ਕੋਈ ਚੱਜ ਦੇ ਲੱਛਣ ਨਹੀਂ, ਕੋਈ ਸਕਿੱਲ ਨਹੀਂ, ਨਾ ਮੂੰਹ ਨਾ ਮੱਥਾ। ਭੈਣ ਜੀ ਬੈੱਡ ਟੀ ਇਹ ਭਾਲਦੀ ਆ। ਤੁਸੀਂ ਹਿਸਾਬ ਲਾਓ, ਜੇ ਇਹਦਾ ਮਾੜਾ ਜਿਹਾ ਮੂੰਹ ਮੱਥਾ ਚੱਜ ਦਾ ਹੁੰਦਾ ਤੇ ਇਹਨੇ YouTube ਹਿਲਾ ਕੇ ਰੱਖ ਦੇਣੀ ਸੀ। ਇਹੋ ਜਿਹੀ ਕੁੜੀ ਆ ਇਹ। ਇੱਕ ਤਾਂ ਭੈਣ ਜੀ ਆ ਵਿਊ ਨਹੀਂ ਚੈੱਕ ਕਰਾਉਣ ਵਾਲੀ, ਚਾਹੇ ਪਿੰਡ ਤੋਂ ਸ਼ਹਿਰ ਵੱਲ ਆ ਗਈ। ਵੀ ਦੱਸ ਆ ਸਾਹਮਣੇ ਕੀ ਹੈ, ਕੀ ਸੀਗਾ ਇਹਦੇ ਵਿੱਚ ਵਿਊ 'ਚ? ਜਦੋਂ ਕੋਈ ਗੱਲ ਨਹੀਂ ਹੁੰਦੀ, ਗਾਇਸ ਵਿਊ ਚੈੱਕ ਕਰੋ। ਕਿ ਤੇਰਾ ਦਿਮਾਗ ਦਮੂਗ ਬੰਦ ਹੋਇਆ ਪਿਆ, ਤੈਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਤੂੰ ਬੋਲੀ ਕੀ ਜਾਨੀ ਹੈ? ਵੀ ਦੱਸ ਉਹ ਜੋਮੈਟੋ ਵਾਲਾ ਉਹ ਖੜਾ ਗਾ ਮੋਟਰਸਾਈਕਲ, ਉਹਦਾ ਕੀ ਦੇਖਣਾ?
ਧੁੱਪ ਵੀ ਬਸ ਹੁਣ ਕੁਛ ਕੁ ਦਿਨ ਹੀ ਆਏਗੀ ਤੇ ਉਸ ਤੋਂ ਬਾਅਦ ਤਾਂ ਫਿਰ ਬਸ ਧੁੰਦਾਂ ਹੀ, ਠੰਡ ਹੀ ਆ ਜਾਣੀ ਆ। ਸੋ ਗਾਇਜ਼, ਆਪਾਂ ਜਲਦੀ ਜਲਦੀ ਪਹਿਲਾਂ ਚਾਹ ਦੀ ਵੇਟ ਕਰਦੇ ਹਾਂ। ਜਦੋਂ ਚਾਹ ਆ ਗਈ, ਚਾਹ ਪੀ ਕੇ, ਖਾ ਪੀ ਕੇ, ਉਸ ਤੋਂ ਬਾਅਦ ਆਪਣਾ ਰੂਮ ਦੀ ਕਰੂੰਗੀ ਮੈਂ ਸਫਾਈ ਤੇ ਆਪਣੇ ਜਿਹੜੇ ਕੱਪੜੇ ਜਿੰਨੇ ਵੀ ਹੈਗੇ ਕੱਪੜੇ ਵਾਸ਼ ਕਰੂੰਗੀ। ਫਿਰ ਉਸ ਤੋਂ ਬਾਅਦ ਜਿਹੜੀ ਜਿਹੜੀ ਚੀਜ਼ ਦੀ ਮੈਨੂੰ ਲੋੜ ਆ, ਮੈਨੂੰ ਬਾਜ਼ਾਰ ਜਾਣਾ ਪੈਣਾ, ਮੈਂ ਫਿਰ ਉਹ ਆਪਣਾ ਸਮਾਨ ਲੈ ਕੇ ਆਉਂਗੀ। ਬਟ ਮੇਰਾ ਅੱਜ ਪਲਾਨ ਨਹੀਂ ਹੈਗਾ ਕਿ ਅੱਜ ਬਾਜ਼ਾਰ ਨਹੀਂ ਜਾਣਾ ਹੈਗਾ, ਅੱਜ ਸਿਰਫ ਮੈਂ ਆਪਣੇ ਰੂਮ ਦੀ ਸਫਾਈ ਕਰਨੀ ਹੈ।
ਮੇਰੇ ਹਿਸਾਬ ਨਾਲ ਜੇ ਇਹੀ ਥੋੜ੍ਹੇ ਜਿਹੇ ਦਿਨ ਹੋਰ ਲੱਛਣ ਕਰੀ ਗਈ ਨਾ ਇਹ, ਇਹਨੂੰ YouTube ਹੀ ਬੈਨ ਕਰ ਦੂਗਾ। ਵੀ ਕੀ ਗੱਲ, ਤੂੰ ਸੂਰਜ ਨੂੰ ਮੂੰਹ 'ਚ ਪਾਉਣ ਲੱਗੀ ਆ ਵੀ ਜਿਹੜੀਆਂ ਹੁਣ ਧੁੱਪਾਂ ਹੀ ਆਉਣੋਂ ਹਟ ਜਾਣਗੀਆਂ? ਕੋਈ ਹੈ ਨਹੀਂ ਤੇਰੇ ਕੋਲ ਚੱਜ ਦਾ ਕੰਟੈਂਟ? ਕਦੇ ਧੁੱਪਾਂ ਆਉਣੋਂ ਹਟ ਜਾਣਗੀਆਂ, ਧੁੰਦਾਂ ਪੈਣ ਲੱਗ ਜਾਣਗੀਆਂ। ਹਾਲੇ ਮਹੀਨਾ ਡੇਢ ਮਹੀਨਾ ਧੁੰਦਾਂ ਨਹੀਂ ਪੈਂਦੀਆਂ ਹੈਗੀਆਂ। ਕਮਾਲ ਹੈ, ਉਹੀ ਬੋਲੀ ਜਾਂਦੀ ਹੈ। ਉਹ ਦੇਖ ਲੈ ਕਮਲੀਏ, ਹਰਮਨ ਨੂੰ ਫੋਨ ਫੋਨ ਕਰਕੇ, ਕਿਤੇ ਉਧਰ ਦੀ ਉਧਰ ਹੀ ਰਫੂ ਚੱਕਰ ਹੋ ਗਿਆ ਹੋਵੇ। ਵੀ ਇਹ ਕਿਹੜਾ ਘਰੇ ਬਣਾਉਂਦੀ ਹੈ, ਸਾਰਾ ਦਿਨ ਬਾਹਰੋਂ ਮੰਗਵਾ ਮੰਗਵਾ ਖਾਈ ਜਾਂਦੀ ਹੈ। ਜੇ ਨਹੀਂ ਕੁਛ ਸਮਝ ਆਉਂਦੀ ਤਾਂ ਇੱਥੇ ਬੱਚਿਆਂ ਨੂੰ ਇੰਗਲਿਸ਼ ਹੀ ਸਿਖਾਉਣ ਲੱਗ ਜਾ। A for apple, B for ball, ਇਹ ਤਾਂ ਸਿਖਾ ਲੇਂਗੀ, ਨਾਲੇ ਤੈਨੂੰ ਮਾੜੀ ਮੋਟੀ ਅਕਲ ਆਊਗੀ।
ਰੂਮ ਦੀ ਸਫਾਈ ਕਰਨੀ ਹੈ। ਸੋ ਹੇ ਗਾਇਸ, ਆਪਾਂ ਚਾਹ ਦੀ ਵੇਟ ਕਰ ਰਹੇ ਹਾਂ, ਚਾਹ ਹਲੇ ਤੱਕ ਨਹੀਂ ਆਈ। ਓਨਾ ਟਾਈਮ ਆਪਾਂ ਰੂਮ ਦੀ ਕਰਦੇ ਹਾਂ ਸਫਾਈ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਤਾਂ ਥੋੜੀ ਜਿਹੀ ਬਾਰੀ ਖੋਲ ਲੈਂਦੇ ਹਾਂ। ਠੀਕ, ਬਸ ਅਬ ਕਰਤੇ हैं रूम की ਸਫਾਈ। ਸੋ ਹੇ ਗਾਇਸ, ਸਵੇਰ ਦਾ ਨਾਸ਼ਤਾ ਤੇ ਚਾਹ ਆ ਗਈ ਸੀ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ। ਸੋ ਮੈਂ ਅੱਜ ਉੱਠੀ ਹਾਂ ਲੇਟ, ਜਿੱਦਾਂ ਕਿ ਘਰੇ ਵੀ ਮੈਂ ਬਹੁਤ ਲੇਟ ਉੱਠਦੀ ਹੁੰਦੀ ਸੀ, ਉੱਦਾਂ ਹੀ ਉੱਠੀ। ਤੇ ਅੱਜ ਕਿਤੇ ਨਹੀਂ ਜਾਣਾਗਾ, ਕੋਈ ਸਫਾਈ ਨਹੀਂ ਕਰਨੀ ਗੀ, ਹੈ ਨਾ, ਯਾਨੀ ਕਿ ਸਫਾਈ ਕਰਨੀ ਹੈ ਘਰ ਦੀ, ਸ਼ੋਪਿੰਗ ਨਹੀਂ ਕਰਨੀ ਗੀ।
ਸ਼ਾਪਿੰਗ ਸ਼ਾਪਿੰਗ ਤਾਂ ਐਂ ਕਰੀ ਜਾਂਦੀ ਹੈ ਜਿਵੇਂ ਅਲਾਂਟੇ ਚੋਂ ਨਹੀਂ ਨਿਕਲੀ ਹੁੰਦੀ। ਲੈ ਜਿੱਦਣ ਦੀ ਆਈ ਹੈ, ਇੱਕ ਤਾਂ ਨਾਈਟ ਸੂਟ ਲਿਆ ਤੇ ਇੱਕ ਉਹ ਰੰਗ ਜਿਹੀ ਵਾਲੀ ਬਾਲਟੀ ਲਈ ਆ। ਇਹਦੀ ਤਾਂ ਉਹ ਗੱਲ ਹੈ ਵੀ ਟਿੱਡੀਆਂ ਨੂੰ ਜ਼ੁਕਾਮ ਹੋਇਆ ਪਿਆ ਹਨਾ। ਇਹਨੂੰ ਇਹੀ ਵਹਿਮ ਹੈ ਵੀ ਖਣੀ ਮੈਂ ਤਾਂ ਸ਼ਾਪਿੰਗ ਤੇ ਸ਼ਾਪਿੰਗ ਹੀ ਕਰੀ ਜਾਂਦੀ ਆ। ਹਿਸਾਬ ਨਾਲ ਹੀ ਖਰਚਾ ਕਰ ਕਮਲੀਏ, ਜਿਹੜੇ ਉਹਨੇ ਭੱਠੇ ਦੇ ਕੰਮ ਕਰਕੇ ਆ ਜੋੜੇ ਹੋਣਗੇ ਨਾ ਮਾੜੇ ਮੋਟੇ, ਉਹ ਤਾਂ ਮੈਨੂੰ ਲੱਗਦਾ ਤੂੰ ਪਰੌਂਠਿਆਂ ਤੇ ਉਡਾ ਦੇਂਗੀ ਤੇ ਮੁੜ ਕੇ ਇੱਥੇ ਫਿਰ ਕਿਰਾਇਆ ਭਰਨਾ ਨਹੀਂ ਉਹ ਝਾਕੇਂਗੀ। ਮੁੜ ਕੇ ਫਿਰ ਸਤਿਗੁਰ ਚਹਿਲ ਵਰਗੇ ਨੂੰ ਫੋਨ ਕਰੇਂਗੀ। ਇਹੋ ਜਿਹੀ ਕਰੇਂਗੀ ਸ਼ਾਪਿੰਗ, ਮੁੜ ਕੇ ਝੁੱਗਾ ਚੌੜ ਕਰਾ ਲੇਂਗੀ, ਮੁੜ ਕੇ ਫਿਰ ਝਾਕੇਗੀ ਵੀ ਹੁਣ ਪਿੰਡ ਕਿਵੇਂ ਜਾਵਾਂ ਮੈਂ।
ਤਾਂ ਉਸ ਤੋਂ ਬਾਅਦ ਮੈਂ ਦੇਖ ਸਕਦੇ ਹੋ ਕਿ ਨਾਸ਼ਤਾ ਆ ਗਿਆ ਸੀ, ਨਾਸ਼ਤਾ ਖਾ ਰਹੀ ਸੀ, ਨਾਲ ਨਾਲ ਚਾਹ ਪੀ ਰਹੀ ਸੀਗੀ। ਤਾਂ ਮੈਂ ਸੋਚਿਆ ਅੱਜ ਰੂਮ ਦੀ ਸਫਾਈ ਕਰਦੇ ਹਾਂ। ਗਾਇਸ, ਮੇਰਾ ਬਹੁਤ ਸਾਰਾ ਸਮਾਨ ਹੈ ਪਿੰਡ ਪਿਆ ਹੋਇਆ ਹੈ ਨਾ, ਜਿੱਦਾਂ ਕਿ ਮੇਕਅਪ ਸਮਾਨ, ਹੋਰ ਵੀ ਮੇਰੇ ਕੱਪੜੇ ਵੀ ਬਹੁਤ ਕੁਛ ਹੈ।
ਤਾਂ ਥੋੜ੍ਹਾ ਟਾਈਮ ਬਾਅਦ ਉਹ ਵੀ ਸਾਰਾ ਸਮਾਨ ਆ ਜਾਏਗਾ। ਤਾਂ
ਤੇਰੇ ਕਰਕੇ ਪਿੰਡੋਂ ਸਮਾਨ ਤਾਂ ਨਹੀਂ ਆਇਆ, ਪਰ ਲਾਂਭਾ ਦੇਖ ਲੈ ਕਿੱਡਾ ਆ ਗਿਆ ਬੇਗੈਰਤੇ। ਤੂੰ ਹਿਸਾਬ ਲਾ ਵੀ ਕਿੱਡਾ ਵੱਡਾ ਨੁਕਸਾਨ ਝੱਲਿਆ ਤੁਹਾਡੇ ਘਰਦਿਆਂ ਨੇ। ਤੈਨੂੰ ਫੇਰ ਵੀ ਸ਼ਰਮ ਨਹੀਂ ਹੈਗੀ, ਤੈਨੂੰ ਸ਼ਰਮ ਨਹੀਂ ਆਈ ਹੈਗੀ। ਤੂੰ ਆਪ ਆਹ ਚੂੜਾ ਪਾਉਂਦੀ ਪਾਉਂਦੀ ਨੇ ਨਾ ਦੋ ਘਰ ਪੱਟਤੇ ਸੀ। ਆਪਦੀ ਮਾਂ ਦਾ ਤਾਂ ਤੂੰ ਪੱਟ ਹੀ ਦਿੱਤਾ ਤੇ ਉਹਦੀ ਮਾਸੀ ਦਾ ਵੀ ਪੱਟ ਦੇਣਾ ਸੀ। ਤੈਨੂੰ ਸ਼ਰਮ ਸ਼ਰਮ ਨਹੀਂ ਹੈਗੀ ਭੋਰਾ ਵੀ? ਜਦੋਂ ਭੱਜੀ ਆਉਂਦੀ ਸੀ ਕਮਲੀਏ, ਉਦੋਂ ਇੱਕ ਪਲੇਟ ਤਾਂ ਸ਼ਰਟ 'ਚ ਪਾ ਲਿਆਉਂਦੀ। ਨਾਲੇ ਜਦੋਂ ਕੋਈ ਪਿੱਛੋਂ ਚਲਾਵਾ ਡਲਾ ਮਾਰਦਾ, ਨਾਲੇ ਤਾਂ ਉਹਦੇ ਤੋਂ ਬਚਾਅ ਹੋ ਜਾਂਦਾ, ਨਾਲੇ ਹੁਣ ਪਲੇਟ 'ਚ ਰੱਖ ਕੇ ਪਰੌਂਠੇ ਖਾ ਲੈਂਦੀ। ਆ ਕਿੱਧਰ ਕੰਬਲ ਤੇ ਪਰੌਂਠੇ ਰੱਖੀ ਬੈਠੀ ਆ।
ਉਸ ਤੋਂ ਬਾਅਦ ਸਮਾਨ ਸੈਟਿੰਗ ਕਰਨੀ, ਕਿਉਂਕਿ ਦੇਖੋ ਰੋਜ਼ ਰੋਜ਼ ਬਾਹਰੋਂ ਬਾਹਰ ਦਾ ਖਾਣਾ ਵੀ ਨਹੀਂ ਖਾਧਾ ਜਾਂਦਾ ਹੈ ਨਾ, ਚਾਹੇ ਰੋਟੀ ਕਹਿ ਸਕਦੇ ਹਾਂ, ਕੁਛ ਹੋਰ ਖਾਣ ਨੂੰ ਕਹਿ ਸਕਦੇ ਹਾਂ, ਪਰ ਫਿਰ ਵੀ ਮੈਂ ਆਪਣਾ ਔਖਾ ਸੌਖਾ ਐਡਜਸਟ ਅਸੀਂ ਕਰ ਰਹੇ ਹਾਂ ਨਾ, ਇੱਥੇ ਮੈਂ ਆਪਣਾ ਕਰ ਰਹੀ ਹਾਂ ਐਡਜਸਟ। ਤਾਂ ਮੈਂ ਸੋਚ ਰਹੀ ਸੀ ਕਿ ਖਾਣ ਪੀਣ ਦਾ ਜਿਵੇਂ ਸਮਾਨ ਹੁੰਦਾ ਹੈ ਨਾ, ਉਹ ਸਾਰਾ ਕੁਛ ਵੀ ਆਪਣੇ ਰੂਮ ਦੇ ਵਿੱਚ, ਇੱਥੇ ਛੋਟੀ ਜਿਹੀ ਇੱਕ ਕਿਚਨ ਸਾਈਡ 'ਤੇ ਬਣੀ ਹੋਈ ਹੈ ਰਸੋਈ ਹੈ ਨਾ, ਤਾਂ ਉੱਥੇ ਮੈਂ ਆਪਣਾ ਜਿਵੇਂ ਬਰਤਨ ਦਾ ਸਮਾਨ ਕਹਿ ਸਕਦੇ ਹਾਂ, ਰੋਟੀ ਬਣਾਉਣ ਦਾ, ਚਾਹ ਬਣਾਉਣ ਦਾ, ਤਾਂ ਉਹ ਚੀਜ਼ਾਂ ਹੋ ਜਾਂਦੀਆਂ ਆ।
ਵੈਸੇ ਤਾਂ ਆਮ ਲੋਕਾਂ ਦੇ ਨਾ ਕਿਚਨ ਦੇ ਵਿੱਚ ਚਾਹ ਰੋਟੀ ਬਣਦੀ ਹੁੰਦੀ ਆ, ਪਰ ਤੇਰਾ ਕੁਛ ਨਹੀਂ ਪਤਾ ਤੂੰ ਕੀ ਬਣਾ ਕੇ ਧਰ ਦੇ। ਮਾੜਾ ਜਿਹਾ ਇੱਕ ਗੱਲ ਨਾ ਸੋਚ ਕੇ ਦੇਖ ਵੀ ਜੇ ਤੇਰੇ ਘਰ ਦੇ ਤੇਰਾ ਵਿਆਹ ਕਰਦੇ ਨਾ, ਤੇਰਾ ਡੈਡੀ ਤੇਰਾ ਵਿਆਹ ਕਰਦਾ, ਮੈਨੂੰ ਪੂਰਾ ਯਕੀਨ ਆ ਵੀ ਉਹ ਇਹੋ ਜਿਹੇ ਘਰੇ ਤਾਂ ਜ਼ਰੂਰ ਹੀ ਕਰ ਦਿੰਦਾ ਜਿੱਥੇ ਕਿਚਨ ਵੀ ਹੁੰਦੀ, ਸਾਰਾ ਘਰ ਹੁੰਦਾ, ਸਾਰਾ ਸਮਾਨ ਹੁੰਦਾ, ਤੇ ਇੱਥੇ ਫਿਰਦੀ ਇੱਥੇ ਹੋਟਲਾਂ ਤੇ ਪਰੌਂਠੇ ਖਾਂਦੀ।
ਤਾਂ ਉਹ ਵੀ ਸਮਾਨ ਮੈਨੂੰ ਹਰੇਕ ਚੀਜ਼ ਦੀ ਲੋੜ ਆ, ਮੈਂ ਜ਼ਰੂਰ ਆਪਣਾ ਇੱਥੇ ਲਊਂਗੀ ਹੈ ਨਾ, ਆਪਣਾ ਰੱਖਣਾ ਪੈਣਾ ਹੀ ਆ ਰੂਮ ਦੇ ਵਿੱਚ। ਤਾਂ ਉਸ ਤੋਂ ਬਾਅਦ ਮੈਂ ਸਫਾਈ ਕਰਨ ਲੱਗ ਪਈ, ਰੂਮ ਦੀ ਸਫਾਈ ਕਰਨੀ ਸੀ। ਮੈਂ ਸੋਚ ਰਹੀ ਸੀ, ਕੱਲ੍ਹ ਟਾਈਮ ਨਹੀਂ ਸੀ, ਕੱਲ੍ਹ ਮੈਂ ਮਾਰਕੀਟ ਗਈ ਸੀ ਸਮਾਨ ਲੈਣ।
ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ ਨਾ, ਤੇਰੇ ਤਾਂ ਉੱਠਦੀ ਦੇ 10 ਡੰਗ ਆ, ਦੁਪਹਿਰੇ ਵੀ 10 ਤੇ ਆਥਣੇ ਵੀ 10। ਤੇਰੇ ਤਾਂ ਐਂ ਛਿੱਤਰ ਪੈਣੇ ਚਾਹੀਦੇ ਆ, ਤੇ ਜਿਹੜੇ ਤੂੰ ਇੱਥੇ ਸੰਧਾਰੇ ਡਿੱਕੀ ਜਾਂਦੀ ਆ। ਤੇਰਾ ਤਾਂ ਐਂ ਨਹੀਂ ਪਤਾ ਹੈਗਾ, ਤੇਰੇ ਬਾਊ ਵੀ ਭਰਾ ਨੂੰ ਤੇ ਜੇ ਕਿਸੇ ਨੇ ਬਾਹਰ ਚਿਪਸ ਦਾ ਪੈਕੇਟ ਦਿੱਤਾ, ਉਹ ਉੱਥੇ ਹੀ ਮੰਨ ਜੇ, ਤੇਰਾ ਸੰਧਾਰਾ ਸੰਧੂਰਾ ਲੈ ਕੇ ਨਾ ਆਵੇ ਉਹ। ਇਹੋ ਜਿਹਾ ਤਾਂ ਭਰਾ ਹੈ ਤੇਰਾ, ਚਿਪਸ ਦੇ ਪੈਕਟਾਂ ਦੇ ਮੰਨਣ ਵਾਲਾ। ਮੈਂ ਆਪਦੀ ਲਾਈਫ ਦੀ ਪਹਿਲੀ ਕੁੜੀ ਦੇਖੀ ਹੈ ਜਿਹੜੀ ਇੰਨੀ ਬੇਸ਼ਰਮ ਹੈਗੀ। ਮੈਂ ਆਪਦੀ ਜ਼ਿੰਦਗੀ 'ਚ ਇਹੋ ਜਿਹਾ ਬੰਦਾ ਨਹੀਂ ਦੇਖਿਆ ਹੈਗਾ।
ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਈਜ਼, ਬਾਕੀ ਨਾ ਜਿਵੇਂ ਰਸੋਈ ਦਾ ਸਮਾਨ ਹੌਲੀ ਹੌਲੀ ਕਰਕੇ ਪਿੰਡੋਂ ਸਾਰਾ, ਯਾਨੀ ਕਿ ਮੈਂ ਆਪਣਾ ਲੈ ਕੇ ਆਉਣਾ ਇੱਥੇ, ਐਡਜਸਟ ਕਰਨਾ ਆਪਣਾ ਸਾਰਾ ਰੂਮ ਦੇ ਵਿੱਚ। ਤਾਂ ਇੱਕ ਵਾਰੀ ਹੁੰਦਾ ਸਟਾਰਟਿੰਗ ਹੈ ਨਾ, ਔਖਾ ਹੁੰਦਾ ਥੋੜ੍ਹਾ ਜਿਹਾ, ਹੌਲੀ ਹੌਲੀ ਕਰਕੇ ਜਦੋਂ ਪਤਾ ਲੱਗਦਾ ਇਹ ਚੀਜ਼ ਦੀ ਲੋੜ ਆ, ਇਹ ਚੀਜ਼ ਦੀ ਲੋੜ ਆ, ਤਾਂ ਹੌਲੀ ਹੌਲੀ ਕਰਕੇ ਸਭ ਕੁਛ ਬਣਦਾ ਆ। ਬਾਕੀ ਦੂਸਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਮੇਰੇ ਤੁਸੀਂ ਵਲੋਗ ਦੇਖ ਸਕੋ। ਓਨਾ ਟਾਈਮ ਦੂਸਰੇ ਚੈਨਲ 'ਤੇ ਵੀ ਵਲੋਗ ਹੀ ਦੇਖਣ ਨੂੰ।
ਨਹੀਂ ਨਹੀਂ, ਤੇਰਾ ਚੈਨਲ ਤਾਂ ਜ਼ਰੂਰ ਸਬਸਕ੍ਰਾਈਬ ਕਰਾਂਗੇ, ਨਾਲੇ ਸਿੱਖਣ ਨੂੰ ਮਿਲੂਗਾ ਨਾ ਤੇਰੇ ਤੋਂ ਤਾਂ ਵੀ ਆਹ ਬੈੱਡ ਦੇ ਉੱਪਰ ਹੀ ਝਾੜੂ ਮਾਰ ਦੋ, ਉਹੀ ਝਾੜੂ ਪਹਿਲਾਂ ਟਾਇਲਟ 'ਚ ਮਾਰਿਆ ਉਹੀ ਬਾਅਦ ਵਿੱਚ ਆਹ ਬੈੱਡ ਤੇ ਮਾਰ ਦੋ, ਜਿੱਥੇ ਬੈੱਡ ਸੌਂ ਵੀ ਰਹੀ ਹੈ ਤੂੰ ਤੇ ਜਿੱਥੇ ਰੱਖ ਕੇ ਤੂੰ ਪਰੌਂਠੇ ਵੀ ਖਾ ਰਹੀ ਹੈ। ਦੱਸ ਵੀ ਤੇਰੀ ਬਾਰੀ 'ਚ ਬਾਂਹ ਆਈ ਸੀਗੀ, ਇੰਨੇ ਗੰਦੇ ਤਰੀਕੇ ਨਾਲ ਰਹਿ ਰਹੀ ਹੈ ਇੱਥੇ, ਤੇ ਨਾ ਭੱਜਦੀ, ਘਰੇ ਵਧੀਆ ਨਹੀਂ ਰਹਿ ਰਹੀ ਸੀਗੀ, ਚੰਗਾ ਖਾਂਦੀ ਸੀਗੀ।
ਸਭ ਕੁਛ ਹੌਲੀ ਹੌਲੀ ਕਰਕੇ ਦੂਸਰਾ ਪਲਾਂਟ ਵਗੈਰਾ ਸ਼ਿਫਟ ਚਾਹੇ ਉੱਧਰ ਆਪਣਾ ਮੈਂ ਸੈਟਿੰਗ ਆਪਣਾ ਕਰੂੰਗੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਅੱਛੀ ਤਰ੍ਹਾਂ ਝਾੜੂ ਲਗਾਇਆ, ਨਾਲ ਨਾਲ ਮੈਂ ਵਲੋਗ ਬਣਾ ਰਹੀ ਸੀ। ਤਾਂ ਕਾਫੀ ਤਰਫ ਧਿਆਨ ਕਹਿ ਸਕਦੇ ਹਾਂ ਹੁੰਦਾ ਹੈਗਾ ਹੈ ਨਾ। ਤਾਂ ਮੈਂ ਸੋਚ ਰਹੀ ਸੀ ਅੱਜ ਮਾਰਕੀਟ ਵਿੱਚੋਂ ਕੀ ਲੈ ਕੇ ਆਉਣਾ। ਹਾਂ, ਇੱਕ ਦੋ ਚੀਜ਼ਾਂ ਸੀ, ਜਿੱਦਾਂ ਕੱਪੜੇ, ਟਾਵਲ ਵਗੈਰਾ, ਕਾਫੀ ਕੁਛ ਲੈਣਾ ਹਜੇ ਸਮਾਨ ਹੈ ਨਾ, ਤਾਂ ਉਹ ਵੀ ਲੈਣ ਲਈ ਜਾਣਾ ਸੀ। ਬਟ ਅੱਜ ਬਿਲਕੁਲ ਵੀ ਟਾਈਮ ਨਹੀਂ ਹੈਗਾ, ਕਿਉਂਕਿ ਦੇਖੋ ਵਲੋਗ ਮੈਂ ਮਤਲਬ ਮੈਨੂੰ ਬਹੁਤ ਟਾਈਮ ਲੱਗ ਜਾਂਦਾ, ਜਿਵੇਂ ਕਿ ਵਲੋਗ ਬਣਾਉਣ 'ਚ ਬਹੁਤ ਟਾਈਮ।
ਹਾਂ, ਵਲੌਗ 'ਚ ਤਾਂ ਤੂੰ ਵਧੀਆ ਵਧੀਆ ਗੱਲਾਂ ਕਰਨੀਆਂ ਹੁੰਦੀਆਂ ਨੇ ਨਾ, ਤੈਨੂੰ ਫਿਰ ਸਕ੍ਰਿਪਟ ਲਿਖਣ ਤੇ ਵੀ ਟਾਈਮ ਲੱਗ ਜਾਂਦਾ। ਅੱਛੀਆਂ ਚੀਜ਼ਾਂ ਦਿਖਾਉਣੀਆਂ ਹੁੰਦੀਆਂ ਨੇ। ਤੂੰ ਸੁੱਡਲ ਜੀ ਨਾ ਹੋਵੇ ਤਾਂ ਮਾਰਨੀਆਂ ਤਾਂ ਜਵਲੀਆਂ ਨੇ। ਪਲਾਂਟ ਇੱਕ ਤਾਂ ਪਤਾ ਨਹੀਂ ਇਹਨੂੰ ਕਿਹਨੇ ਇੱਥੇ ਚੰਡੀਗੜ੍ਹ 'ਚ ਪਲਾਂਟ ਲੈ ਕੇ ਦੇ ਦਿੱਤਾ।
'ਚ ਬਹੁਤ ਟਾਈਮ ਲੱਗ ਜਾਂਦਾ, ਪਰ ਤੁਹਾਡੇ ਲਈ ਤਾਂ ਦੇਖੋ 9 ਮਿੰਟ 10 ਮਿੰਟ ਲਈ ਹੁੰਦਾ ਹੈ ਨਾ, ਪਰ ਇਸ ਦੇ ਪਿੱਛੇ ਮੈਨੂੰ ਕਾਫੀ ਟਾਈਮ ਲੱਗ ਜਾਂਦਾ ਵਲੋਗ ਬਣਾਉਣਾ। ਤਾਂ ਫਰਕ ਇਹੀ ਹੁੰਦਾ ਕਿ ਵੀਡੀਓ ਐਡਿਟ ਕਰਨ ਸਮੇਂ ਮੈਂ ਥੋੜ੍ਹਾ ਜਿਹਾ ਵੀਡੀਓ ਫਾਸਟ ਕਰ ਦਿੰਦੀ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਆਪਣਾ ਕੱਪੜੇ ਵਾਸ਼ ਕਰ ਰਹੀ।
ਕਾਰਪੋਰੇਟ 'ਚ ਕੰਮ ਕਰਦੀ ਹੈ ਨਾ ਤੂੰ, ਜਿਹੜਾ ਤੇਰੇ ਕੋਲ ਟਾਈਮ ਨਹੀਂ ਹੁੰਦਾ ਵਲੌਗ ਬਣਾਉਣ ਨੂੰ, ਕਿਉਂਕਿ 6 ਵਜੇ ਤਾਂ ਤੂੰ ਆਉਂਦੀ ਹੋਏਂਗੀ, ਫਿਰ ਆ ਕੇ ਰੋਟੀ ਸਬਜ਼ੀ ਬਣਾਉਂਦੀ ਹੈ, ਫਿਰ ਕਿਤੇ ਜਾ ਕੇ ਮਾੜਾ ਮੋਟਾ ਟਾਈਮ ਕੱਢਦੀ ਹੈ ਤੂੰ ਵਲੌਗ ਬਣਾਉਣ ਨੂੰ। ਫਿਰ ਤੂੰ ਕੋਈ ਚੰਗੀਆਂ ਅੱਛੀਆਂ ਕੋਈ ਐਜੂਕੇਸ਼ਨ ਵਾਲੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਫਿਰ ਉਹਨਾਂ ਤੇ ਵੀ ਟਾਈਮ ਲੱਗ ਜਾਂਦਾ ਹੋਊਗਾ ਤੈਨੂੰ ਵੀ ਅੱਜ ਕਿਹੜੀ ਨੌਲੇਜ ਦੀ ਗੱਲ ਦੱਸਾਂ ਲੋਕਾਂ ਨੂੰ। ਲੋਕਾਂ ਨੂੰ ਕਾਹਨੂੰ ਪਤਾ ਵੀ ਤੂੰ ਮਿਹਨਤ ਕਾਹਦੇ ਤੇ ਕਰਦੀ ਆ। ਮਿਹਨਤ ਤਾਂ ਤੇਰੀ ਸਾਰਾ ਦਿਨ ਮੁੰਡੇ ਫਸਾਉਣ ਤੇ ਹੁੰਦੀ ਹੈਗੀ।
थोड़ी मर्यादा रखिए।
ਨਹੀਂ, ਇਹਦੇ 'ਚ ਅਸੀਂ ਕੀ ਮਰਿਆਦਾ ਰੱਖੀਏ? ਅਸੀਂ ਕਿਹੜਾ ਝੂਠ ਬੋਲਿਆ ਕੁਛ?
ਸੀ ਸਾਰੇ ਕਾਫੀ ਮੇਰੇ ਲੋਅਰਾਂ ਸ਼ਰਟ ਸੀ, ਤਾਂ ਮੈਂ ਵਾਸ਼ ਕਰ ਰਹੀ ਸੀ। ਫਰੈਸ਼ ਮੈਂ ਹੋ ਚੁੱਕੀ ਸੀ। ਆਪਣਾ ਉੱਠਣ ਸਾਰ ਸਭ ਤੋਂ ਪਹਿਲਾਂ ਮੈਂ ਨਾਸ਼ਤਾ ਖਾਧਾ, ਮੈਂ ਨਹਾਈ ਨਹੀਂ ਸੀ, ਨਾ ਮੈਂ ਬਰੱਸ਼ ਕੀਤਾ। ਉਸ ਤੋਂ ਬਾਅਦ ਜਦੋਂ ਆਪਣਾ ਨਾਸ਼ਤਾ ਖਾਣ ਤੋਂ ਬਾਅਦ, ਚਾਹ ਪੀਣ ਤੋਂ ਬਾਅਦ, ਮੈਂ ਰੂਮ ਦੀ ਸਫਾਈ ਕਰਨ ਤੋਂ ਬਾਅਦ ਆਪਣਾ ਫਰੈਸ਼ ਹੋਈ। ਉਸ ਤੋਂ ਬਾਅਦ ਆਪਣਾ ਕੱਪੜੇ ਵਾਸ਼ ਕਰ ਰਹੀ ਸੀ। ਸੋ ਗਾਇਸ,
ਹਾਂ, ਸਹੀ ਹੈ। ਜਿਹੜੀਆਂ ਤੇਰੇ ਕੋਲ ਜ਼ਿਆਦਾ ਲੋਅਰਸ ਟੀ-ਸ਼ਰਟਸ ਨੇ, ਉਹ ਤਾਂ ਫਿਰ ਤੂੰ ਸੰਭਾਲ ਕੇ ਰੱਖੀਆਂ ਹੋਣਗੀਆਂ ਲੋਕਰ 'ਚ, ਉਹ ਤਾਂ ਜ਼ਿਆਦਾ ਮਹਿੰਗੀਆਂ ਨੇ ਨਾ। ਜਿੱਦਣ ਦੀ ਤੂੰ ਆਈ ਹੈ ਸੁੱਡਲੇ, ਆਹ ਇੱਕੋ ਹੀ ਤੇਰੇ ਲੋਅਰ ਟੀ-ਸ਼ਰਟ ਪਾਈ ਹੈ, ਆਹੀ ਤੇਰੇ ਚੁੰਨੀ ਲਈ ਹੋਈ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ, ਉਹ ਜਿਹੜੀਆਂ ਫਿਰ ਲੋਅਰਾਂ ਟੀ-ਸ਼ਰਟਾਂ ਨੇ ਉਹ ਕਦੋਂ ਪਾਏਂਗੀ, ਕਿ ਉਹ ਦਾਜ 'ਚ ਦੇਣੀਆਂ ਨੇ ਗਾਹਾਂ ਕਿਸੇ ਨੂੰ?
ਗਾਇਸ, ਇੱਕ ਵਾਰੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ ਹੈ ਨਾ, ਜਦੋਂ ਆਪਾਂ ਨਵੀਂ ਜਗ੍ਹਾ 'ਤੇ ਆਉਂਦੇ ਹਾਂ, ਥੋੜ੍ਹਾ ਥੋੜ੍ਹਾ ਹੁੰਦਾ ਵੀ ਇੱਥੇ ਹਜੇ ਮੈਂ ਕਿਸੇ ਨੂੰ ਜਾਣਦੀ ਨਹੀਂ, ਵੀ ਆਪਣਾ ਹੈ ਨਾ ਉਸ ਹਿਸਾਬ ਨਾਲ ਰਹਿਣਾ, ਵੀ ਹੌਲੀ ਹੌਲੀ ਕਰਕੇ ਆਪਣਾ ਜਿਵੇਂ ਕਹਿ ਸਕਦੇ ਹਾਂ ਕਿ ਆਪਣਾ ਕੰਮ ਵਧੀਆ ਕਰ ਪਾਉਂਗੀ। ਜਿੱਦਾਂ ਹੁਣ ਮੈਂ ਕੱਪੜੇ ਧੋਤੇ, ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਕਿੱਦਾਂ ਕੀ ਐਡਜਸਟ ਕਰਾਂ, ਤਾਂ ਉਸ ਟਾਈਮ ਫਿਰ ਮੈਂ ਆਪਣਾ ਉੱਪਰ ਛੱਤ 'ਤੇ ਗਈ, ਆਪਣੇ ਰੂਮ ਤੋਂ ਉੱਪਰ ਆ ਗਈ ਸੀ। ਤਾਂ ਇੱਥੇ ਮੈਂ ਆਈ ਤਾਂ ਹਜੇ ਨਵੀਂ ਨਵੀਂ ਜਗ੍ਹਾ, ਹੌਲੀ ਹੌਲੀ ਕਰਕੇ ਮਤਲਬ ਕਿ ਇੱਥੇ ਮਨ ਲੱਗੂਗਾ ਹੈ ਨਾ।
ਤੈਨੂੰ ਤਾਂ ਫਿਰ ਇਹ ਗੱਲ ਨਾ ਆਈ ਵਾਰੀ ਪ੍ਰੋਬਲਮ ਹੁੰਦੀ ਹੈਗੀ ਹਨਾ, ਤੇਰੀ ਤਾਂ ਥੋੜ੍ਹੇ ਚਿਰ ਬਾਅਦ ਹੀ ਤੂੰ ਤਾਂ ਨਵੀਂ ਜਗ੍ਹਾ ਤੇ ਪਹੁੰਚ ਜਾਂਦੀ ਹੈਗੀ। ਹੁਣ ਫਿਰ ਤੇਰਾ ਜੀ ਲਵਾਉਣ ਵਾਲਾ ਵੀ ਕੀ ਕਰੇ। ਲੈ ਪਹਿਲੇ ਤੇ ਇਹਦਾ ਐਡਜਸਟ ਸੁਣ ਲਓ ਵੀ ਕੀ ਐਡਜਸਟ ਕਰਾਂ। ਨਹੀਂ ਵੀ ਸੁੱਡਲੇ ਦੱਸ, ਇਹ ਕੋਈ ਮੈਥ ਦਾ ਸਮ ਹੈ ਵੀ ਜਿਹੜਾ ਤੈਨੂੰ ਸਮਝ ਨਹੀਂ ਆ ਰਿਹਾ ਹੈਗਾ? ਕੱਪੜੇ ਵਾਸ਼ ਕੀਤੇ ਤੇ ਉਸ ਤੋਂ ਬਾਅਦ ਉਹ ਸੁੱਕਣੇ ਪਾਉਣੇ ਆ ਬਸ, ਤੇ ਸੁਕਾ ਦੇ ਉਹਨਾਂ ਨੂੰ। ਇਹ 'ਚ ਤੂੰ ਕੀ ਐਡਜਸਟ ਕਰੇਂਗੀ? ਐਡਜਸਟ, ਪਤਾ ਨਹੀਂ ਇਹ ਜਿਹੀ ਨਵੀਂ ਨਵੀਂ ਵਰਡਿੰਗ ਇਹ ਕਿੱਥੋਂ ਲੈ ਕੇ ਆਉਂਦੀ ਹੈਗੀ।
ਨਾਸ਼ਤਾ ਕੀਤਾ ਹੋਇਆ ਸੀ, ਤਾਂ ਮੈਂ ਜਾ ਕੇ ਰੂਮ ਦੇ ਵਿੱਚ ਕੁਰਕੁਰੇ ਖਾਧੇ, ਚੀਜ਼ੀਆਂ ਖਾਧੀਆਂ ਗਾਈਜ਼, ਕਿਉਂਕਿ ਦੇਖੋ ਵੈਸੇ ਤਾਂ ਘਰਦਿਆਂ ਨੇ ਮਨਾ ਕੀਤਾ ਹੋਇਆ ਕਿ ਬਾਹਰ ਦੀਆਂ ਚੀਜ਼ਾਂ ਨਹੀਂ ਖਾਣੀਆਂ, ਹੁਣ ਕੀ ਕਰ ਸਕਦੇ ਹਾਂ, ਬਟ ਮੈਨੂੰ ਵੇਟ ਹੈ ਕਿ ਮੇਰਾ। ਹਾਂਜੀ, ਇੱਧਰ ਤੁਸੀਂ ਦੇਖ ਸਕਦੇ ਹੋ ਕੱਪੜੇ ਮੈਂ ਪਾ ਚੁੱਕੀ ਸੀਗੀ। ਤਾਂ ਫਿਰ ਕਈ ਕਹਿਣਗੇ ਮੈਂ ਕਿ ਤੂੰ ਜਿਹੜਾ ਕੰਮ ਕਰ ਰਹੀ ਹੈ ਉਹਦੇ ਬਾਰੇ ਦੱਸ ਨਹੀਂ ਰਹੀ। ਤੁਸੀਂ ਵੀ ਦੇਖ ਰਹੇ ਹੋ ਕਿ ਕੱਪੜੇ ਵਾਸ਼ ਕੀਤੇ ਆ, ਸੁੱਕਣੇ ਪਾਏ ਆ ਨਾ।
ਨਹੀਂ, ਲੋਕ ਤਾਂ ਤੈਨੂੰ ਇਹ ਪੁੱਛਦੇ ਆ ਵੀ ਤੂੰ ਦੂਜੀ ਵਾਰ ਵਿਆਹ ਕਰਾ ਕੇ ਗਈ ਹੈ ਕਿ ਭੱਜ ਕੇ ਗਈ ਹੈਗੀ।
ਆਏਂ ਤਾਂ ਤੈਨੂੰ ਕੋਈ ਨਹੀਂ ਪੁੱਛਦਾ ਹੈਗਾ ਵੀ ਤੂੰ ਕੀ ਕੰਮ ਕਰੀ ਜਾਂਦੀ ਹੈ। ਸੁੱਡਲੇ ਕਦੇ comment ਪੜ੍ਹ ਲਿਆ ਕਰ ਆਪਦੇ। ਕਹਿੰਦੀ ਘਰਦਿਆਂ ਨੇ ਚੀਜ਼ੀਆਂ ਖਾਣ ਤੋਂ ਮਨਾ ਕੀਤਾ। ਘਰਦਿਆਂ ਦੇ ਤੂੰ ਬਹੁਤ ਆਖੇ ਲੱਗਦੀ ਹੈਗੀ ਹੈ ਨਾ, ਬਹੁਤ ਸਿਆਣੀ ਹੈ, ਬਹੁਤ ਆਪਦੇ ਮੰਮੀ ਪਾਪਾ ਦਾ ਕਹਿਣਾ ਮੰਨਦੀ ਹੈਗੀ। ਕਹਿਣੇ 'ਚ ਰਹੀ ਹੈ ਤਾਂ ਹੀ ਤਾਂ ਚੰਨ ਚੜਾਤਾ। ਆਪਦੇ ਡੈਡੀ ਬੰਨੀ ਦੇਖ ਮਾੜਾ ਜਿਹਾ, ਉਹ ਵਿਚਾਰਾ ਕੋਈ ਕਸੂਰ ਹੀ ਨਹੀਂ ਸੀ ਉਹਦਾ, ਉਹ ਭੰਗ ਦੇ ਪਾਣੀ ਗਿਆ ਤੁਹਾਡੀਆਂ ਦੋਨਾਂ ਦੀਆਂ ਕਰਤੂਤਾਂ ਕਰਕੇ। ਕਦੇ ਸੋਚਿਆ ਇਹ?
ਸ਼ੇਅਰ ਕਰਿਆ ਕਰੂੰਗੀ ਆਪਣੇ ਕੰਮ ਰਿਲੇਟਿਡ, ਹੈ ਨਾ। ਤਾਂ ਤੁਸੀਂ ਜਿੱਦਾਂ ਮੈਨੂੰ ਪਹਿਲਾਂ ਸਪੋਰਟ ਕਰਦੇ ਸੀ, ਪਿੰਡ ਪਿਆਰ ਕਰਦੇ ਸੀ, ਤਾਂ ਉੱਦਾਂ ਹੀ ਤੁਸੀਂ ਆਪਣਾ ਆਉਣ ਵਾਲੇ ਵਲੋਗਾਂ ਨੂੰ ਕਰਨਾ ਆ, ਹੈ ਨਾ, ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲੇ, ਮੈਂ ਹਰ ਇੱਕ ਵਲੋਗ ਬਣਾ ਸਕਾਂ।
ਨਹੀਂ ਨਹੀਂ ਨਹੀਂ, ਸਭ ਝੂਠ। ਲੋਕ ਤਾਂ ਤੈਨੂੰ ਲਾਹਨਤਾਂ ਪਾਉਂਦੇ ਆ, ਕੋਈ ਨਹੀਂ ਪਿਆਰ ਕਰਦਾ। ਪਿਆਰ ਤਾਂ ਬਸ ਤੇਰੇ ਦੋ ਚਾਰ ਕੁ ਤੇਰੇ ਛਪਰੀ ਲਵਰ ਹੀ ਆ ਜਿਹੜੇ ਤੈਨੂੰ ਪਿਆਰ ਕਰਦੇ ਹੈਗੇ। ਤੂੰ ਪਿਆਰ ਦੀ ਗੱਲ ਕਰਦੀ ਆ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ, ਤੇਰੇ ਵੱਲ ਤਾਂ ਦੇਖੇ ਨਾ ਕੋਈ। ਜਿਹੜੇ ਤੂੰ ਆਸ਼ਕੀ ਦੇ ਚੱਕਰ 'ਚ ਆਪਦਾ ਡੈਡੀ ਮਰਵਾਤਾ, ਤੈਨੂੰ ਉੱਥੇ ਸ਼ਰਮ ਨਹੀਂ ਆਈ ਤੇ ਤੂੰ ਹਲੇ ਪਿਆਰ ਭਾਲਦੀ ਆ, ਹੈਂ? ਹਲੇ ਵੀ ਤੂੰ ਪਿਆਰ ਤੋਂ ਅੱਕੀ ਨਹੀਂ ਹੈਗੀ, ਹਲੇ ਵੀ ਤੇਰਾ ਮਨ ਨਹੀਂ ਭਰਿਆ ਹੈਗਾ ਪਿਆਰ ਤੋਂ। ਕਮਾਲ ਹੀ ਹੈ ਤੇਰੇ ਵਾਲੀ ਤਾਂ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਇਹਨੂੰ ਜਿੰਨੀਆਂ ਵੀ ਲਾਹਨਤਾਂ ਪਾਓ ਓਨੀਆਂ ਹੀ ਘੱਟ ਹੈ, ਕਿਉਂਕਿ ਬੇਸ਼ਰਮ ਕੁੜੀ ਇਹਨੇ ਨਹੀਂ ਸੁਧਰਨਾ ਹੈਗਾ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ comment ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।